ਆ ਇੱਕ ਹੋਰ ਅਜੀਬ ਜਿਹਾ ਮਾਮਲਾ ਸਾਹਮਣੇ ਆਇਆ ਕਿ ਲੁਧਿਆਣਾ ਤੋਂ ਇੱਕ ਲੜਕੀ ਸਹਾਰਨਪੁਰ ਦੇ ਲੜਕੇ ਨਾਲ ਵਿਆਹੀ ਗਈ। ਤਾਂ ਜਦੋਂ ਲੜਕੀ ਇੱਥੋਂ ਲੁਧਿਆਣਾ ਤੋਂ ਵਿਆਹ ਕਰਵਾ ਕੇ ਪਹਿਲੇ ਦਿਨ ਆਪਣੇ ਸਹੁਰਿਆਂ ਘਰ ਸਹਾਰਨਪੁਰ ਜਾਂਦੀ ਆ, ਤਾਂ ਲੜਕੀ ਘਰ ਦੇ ਅੰਦਰ ਦਾਖਲ ਹੁੰਦੇ ਹੀ ਆਪਣੇ ਪਤੀ ਤੋਂ ਡਿਮਾਂਡ ਕਰਦੀ ਆ ਕਿ ਮੈਨੂੰ ਬੀਅਰ ਚਾਹੀਦੀ ਆ। ਤਾਂ ਪਤੀ ਆਪਣੀ ਘਰਵਾਲੀ ਦੀ ਇਹ ਡਿਮਾਂਡ ਸੁਣ ਕੇ ਹੈਰਾਨ ਹੋ ਜਾਂਦਾ। ਤਾਂ ਉਹ ਉਹਨੂੰ ਕਹਿੰਦਾ ਕਿ ਘਰ ਵਿੱਚ ਬੀਅਰ ਤਾਂ ਹੈ ਨਹੀਂ, ਖਤਮ ਹੋ ਗਈ। ਤਾਂ ਪਤਨੀ ਦੇ ਕਹਿਣ ਤੇ ਪਤੀ ਸ਼ਹਿਰ ਦੇ ਵਿੱਚੋਂ ਬੀਅਰ ਲੈਣ ਜਾਂਦਾ ਉਹਦੇ ਵਾਸਤੇ। ਤਾਂ ਫੇਰ ਪਤਨੀ ਉਹਦੇ ਤੋਂ ਇੱਕ ਹੋਰ ਡਿਮਾਂਡ ਕਰ ਲੈਂਦੀ ਆ, ਉਹ ਕਹਿੰਦੀ ਆ ਕਿ ਮੈਨੂੰ ਨਾਲ ਗਾਂਜਾ ਵੀ ਲਿਆ ਦੀਂ। ਫਿਰ ਥੋੜ੍ਹੇ ਟਾਈਮ ਬਾਅਦ ਪਤਨੀ ਇੱਕ ਹੋਰ ਡਿਮਾਂਡ ਕਰ ਦਿੰਦੀ ਹੈ ਕਿ ਮੈਨੂੰ ਬੱਕਰੇ ਦਾ ਮਾਸ ਵੀ ਲਿਆ ਦੀਂ। ਤਾਂ ਇਹਦੇ ਤੇ ਪਤੀ ਬੜਾ ਹੈਰਾਨ ਹੁੰਦਾ ਏ ਤੇ ਉਹ ਇਹ ਸਮਝਦਾ ਕਿ ਮੇਰੇ ਘਰ ਵਾਲੀ ਤਾਂ ਨਸ਼ੇੜੀ ਆ ਗਈ। ਇਹਦੇ ਤੇ ਉਹ ਆਪਣੇ ਘਰ ਵਾਲਿਆਂ ਨੂੰ ਦੱਸਦਾ ਕਿ ਮੇਰੀ ਪਤਨੀ ਆਹ ਆਹ ਡਿਮਾਂਡਾਂ ਕਰਦੀ ਆ। ਘਰ ਦੇ ਵਿੱਚ ਕਾਫੀ ਜ਼ਿਆਦਾ ਝਗੜਾ ਹੋ ਜਾਂਦਾ ਏ। ਝਗੜੇ ਤੋਂ ਬਾਅਦ ਇਹ ਮਾਮਲਾ ਥਾਣੇ ਪਹੁੰਚਦਾ ਏ। ਥਾਣੇ ਵਾਲੇ ਇਹਨਾਂ ਨੂੰ ਕਾਫੀ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਮਾਮਲਾ ਦੋ ਪੰਚਾਇਤਾਂ ਵਿੱਚ ਪਹੁੰਚ ਜਾਂਦਾ। ਜਿਹੜੀ ਕੁੜੀ ਵਾਲੀ ਧਿਰ ਆ, ਉਹ ਕਹਿੰਦੀ ਹੈ ਕਿ ਜੇਕਰ ਇੱਕ ਕੁੜੀ ਨੇ ਆਪਣੇ ਪਤੀ ਪਤੀ ਤੋਂ ਕੋਈ ਡਿਮਾਂਡ ਕੀਤੀ ਆ ਤਾਂ ਇਹਦੇ ਵਿੱਚ ਗਲਤ ਕੀ ਹੈ, ਘਰ ਵਾਲੇ ਕਿਉਂ ਇੰਟਰਫੇਅਰ ਕਰ ਰਹੇ ਆ? ਤੇ ਘਰ ਵਾਲੇ ਕਹਿ ਰਹੇ ਆ ਕਿ ਇਹ ਸਾਡੀ ਨੂੰਹ ਤਾਂ ਗਲਤ ਹੈ, ਅਸੀਂ ਇਹੋ ਜਿਹੀ ਨਸ਼ੇੜੀ ਔਰਤ ਨੂੰ ਕੀ ਕਰਾਂਗੇ। ਦੋਵਾਂ ਦਾ ਮਾਮਲਾ ਆਪਸ ਵਿੱਚ ਕਾਫੀ ਉਲਝ ਗਿਆ ਤੇ ਬਾਅਦ ਵਿੱਚ ਪਤਾ ਨਹੀਂ ਕਿਵੇਂ ਉਹਨਾਂ ਦਾ ਮਾਮਲਾ, ਮਤਲਬ ਉੱਥੇ ਥਾਣੇ ਵਿੱਚ ਤਾਂ ਕਿਸੇ ਨੇ ਰਿਪੋਰਟ ਦਰਜ ਨਹੀਂ ਕਰਵਾਈ, ਕਿਵੇਂ ਸੁਲਝਾਇਆ ਕਿਵੇਂ ਨਹੀਂ। ਮੁੰਡਾ ਕਹਿੰਦਾ ਮੈਂ ਆਪਣੇ ਘਰ ਵਾਲੀ ਹੁਣ ਰੱਖਣੀ ਨਹੀਂ, ਮੈਂ ਇਹੋ ਜਿਹੀ ਨਸ਼ੇੜੀ ਔਰਤ ਦੇ ਨਾਲ ਰਹਿ ਨਹੀਂ ਸਕਦਾ। ਹੁਣ ਇਹ ਅਜੀਬ ਮਾਮਲੇ ਨੇ, ਪਰ ਇਹ ਪੰਜਾਬ ਦਾ, ਪੂਰੇ ਭਾਰਤ ਦਾ ਭਵਿੱਖ ਹੋਣਾ ਹੀ ਆ। ਅੱਜ ਤਾਂ ਸਾਨੂੰ ਇਹ ਲੱਗਦਾ ਕਿ ਇਹ ਜਿਹੜੀ ਘਟਨਾ ਏ ਬਹੁਤ ਅਜੀਬ ਲੱਗਦੀ ਹੈ ਸੁਣਨ ਨੂੰ ਕਿ ਐਂ ਹੋ ਗਿਆ, ਕੁੜੀ ਨੇ ਆਹ ਡਿਮਾਂਡਾਂ ਕਰ ਲਈਆਂ, ਪਰ ਜਿੰਨੇ ਵੱਡੇ ਪੱਧਰ ਤੇ ਨਸ਼ਾ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਫੈਲ ਰਿਹਾ ਏ, ਜਿੰਨੇ ਵੱਡੇ ਪੱਧਰ ਤੇ ਹੁਣ ਕੁੜੀਆਂ ਵੀ ਚਿੱਟੇ ਵਰਗੇ ਨਸ਼ਿਆਂ ਦਾ ਸ਼ਿਕਾਰ ਹੋ ਰਹੀਆਂ ਨੇ, ਤਾਂ ਜਿਸ ਤਰੀਕੇ ਦੇ ਨਾਲ ਜਿਹੜੀ ਰੈੱਡ ਵਾਈਨ ਆ ਤੇ ਹੋਰ ਬੀਅਰ ਵਗੈਰਾ ਕੁੜੀਆਂ ਪੀਣਾ ਪਸੰਦ ਕਰਦੀਆਂ ਨੇ, ਉਹ ਸ਼ਾਟ ਲਾਉਣ ਨੂੰ, ਸ਼ਰਾਬ ਪੀਣ ਨੂੰ ਆਪਣੀ ਇੱਕ ਇੱਜ਼ਤ ਸਮਝਣ ਲੱਗ ਗਈਆਂ ਨੇ। ਵੱਡੇ ਵੱਡੇ ਕਲੱਬਾਂ ਦੇ ਵਿੱਚ ਜਾ ਕੇ, ਨਾਈਟ ਕਲੱਬਾਂ ਦੇ ਵਿੱਚ ਜਾ ਕੇ ਡਾਂਸ ਕਰਨਾ, ਪਾਰਟੀਆਂ ਕਰਨਾ ਤੇ ਮਤਲਬ ਸ਼ਾਟ ਲਾਉਣੇ, ਬੀਅਰ ਪੀਣੀ, ਸ਼ਰਾਬਾਂ ਪੀਣੀਆਂ, ਜਿਵੇਂ ਉਹ ਵੀ ਆਪਣੀ ਇੱਜ਼ਤ ਸਮਝਣ ਲੱਗ ਗਈਆਂ ਨੇ। ਇਹ ਸ਼ਰਾਬ ਪੀਣਾ, ਨਸ਼ੇ ਕਰਨੇ ਮਰਦਾਂ ਦਾ ਇੱਕ ਖਰਾਬ ਔਗਣ ਸੀ, ਜਿਹਨੂੰ ਔਰਤਾਂ ਨੂੰ ਕਦੇ ਨਹੀਂ ਅਪਣਾਉਣਾ ਚਾਹੀਦਾ ਸੀ, ਬਲਕਿ ਉਹਨਾਂ ਨੂੰ ਜਿਵੇਂ ਉਹ ਰੋਕ ਹੀ ਰਹੀਆਂ, ਉਹਨਾਂ ਨੂੰ ਰੋਕਣਾ ਚਾਹੀਦਾ ਸੀ। ਪਰ ਆਜ਼ਾਦੀ ਦੇ ਨਾਂ ਤੇ, ਖੁੱਲ੍ਹ ਦੇ ਨਾਂ ਤੇ, ਮਰਦਾਂ ਦੀ ਬਰਾਬਰੀ ਕਰਨ ਦੇ ਨਾਂ ਤੇ ਹੁਣ ਕਈ ਔਰਤਾਂ ਜਿਹੜੀਆਂ ਸ਼ਰਾਬ ਪੀਣ ਨੂੰ, ਸਿਗਰਟਾਂ ਪੀਣ ਨੂੰ, ਚਿੱਟਾ ਲਾਉਣ ਨੂੰ ਇਹ ਆਪਦਾ ਸਟੇਟਸ ਸਿੰਬਲ ਸਮਝ ਰਹੀਆਂ, ਜਿਹੜਾ ਕਿ ਬੇਹੱਦ ਗਲਤ ਹੈ ਤੇ ਸਮਾਜ ਨੂੰ ਬੇਹੱਦ ਗਲਤ ਪਾਸੇ ਲਿਜਾ ਰਿਹਾ ਏ। ਤਾਂ ਦੂਸਰੀ ਗੱਲ, ਜਿਵੇਂ ਉਸ ਮੁੰਡੇ ਨੇ ਕਹਿ ਦਿੱਤਾ ਕਿ ਮੇਰੇ ਘਰ ਵਾਲੀ ਨੇ ਗਾਂਜੇ ਦੀ ਡਿਮਾਂਡ ਕੀਤੀ, ਬੀਅਰ ਦੀ ਡਿਮਾਂਡ ਕੀਤੀ, ਮਾਸ ਦੀ ਡਿਮਾਂਡ ਕੀਤੀ ਹੈ ਤੇ ਮੈਂ ਇਹੋ ਜਿਹੀ ਔਰਤ ਦੇ ਨਾਲ ਰਹਿ ਨਹੀਂ ਸਕਦਾ। ਤੇ ਇਹ ਇਕੱਲੇ ਉਸ ਮੁੰਡੇ ਨੇ ਨਹੀਂ, ਸਾਡੇ ਪੰਜਾਬ ਵਿੱਚ ਕਿੰਨੀਆਂ ਘਟਨਾਵਾਂ ਅਸੀਂ ਆਪਣੇ ਆਸੇ-ਪਾਸੇ ਦੇਖਦੇ ਹਾਂ, ਆਪਦੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਕਿੰਨੀਆਂ ਘਟਨਾਵਾਂ, ਕਿੰਨੇ ਡਾਈਵੋਰਸ ਇਹੋ ਜਿਹੇ ਹੋਏ ਨੇ ਜਿੱਥੇ ਕੁੜੀ ਚਿੱਟਾ ਲਾਉਂਦੀ ਸੀ ਜਾਂ ਕੁੜੀ ਕਿਸੇ ਪ੍ਰਕਾਰ ਦਾ ਨਸ਼ਾ ਕਰਦੀ ਸੀ ਤਾਂ ਘਰਦਿਆਂ ਨੇ ਇੱਕ ਦਿਨ ਵੀ ਨਹੀਂ ਰੱਖੀ, ਕਿਉਂਕਿ ਉਹ ਕਹਿੰਦੇ ਕਿ ਇਹ ਕੁੜੀ ਨਸ਼ਾ ਕਰ, ਮਤਲਬ ਹੈਰਾਨੀਜਨਕ ਬਣ ਗਿਆ ਉਹਨਾਂ ਵਾਸਤੇ ਕਿ ਕੁੜੀ ਨਸ਼ਾ ਕਰਦੀ ਆ। ਤੇ ਜੇਕਰ ਕੋਈ ਮਰਦ ਇੱਕ ਨਸ਼ੇੜੀ ਔਰਤ ਨਾਲ ਨਹੀਂ ਰਹਿ ਸਕਦਾ ਤਾਂ ਮੈਂ ਕਹਿੰਦੀ ਹਾਂ ਧੰਨ ਆ ਉਹ ਔਰਤਾਂ ਜਿਹੜੀਆਂ ਸਦੀਆਂ ਤੋਂ ਸ਼ਰਾਬੀ, ਨਸ਼ੇੜੀ, ਚਿੱਟਾ ਲਾਉਂਦੇ, ਇਹੋ ਜਿਹੇ ਜਿਹੜੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਬੀੜੇ ਤੱਕ ਲਾਉਂਦੇ ਮਰਦਾਂ ਦੇ ਨਾਲ ਰਹਿ ਰਹੀਆਂ, ਉਹ ਔਰਤਾਂ ਤਾਂ ਧੰਨ ਨੇ। ਜੇਕਰ ਮਰਦ ਨਸ਼ੇੜੀ ਔਰਤਾਂ ਨਾਲ ਨਹੀਂ ਰਹਿ ਸਕਦੇ ਤਾਂ ਉਹਨਾਂ ਨੂੰ ਇਹ ਵੀ ਚਾਹੀਦਾ ਕਿ ਅਸੀਂ ਵੀ ਸੋਫੀ ਰਹੀਏ, ਅਸੀਂ ਵੀ ਸ਼ਰਾਬ ਨਾ ਪੀਏ। ਤੇ ਸਾਡੀ ਜਿਹੜੀ ਘਰ ਵਾਲੀ ਹੈ ਸਾਨੂੰ ਕਿਵੇਂ ਝੱਲਦੀ ਹੋਊਗੀ? ਜੇਕਰ ਸਾਨੂੰ ਨਸ਼ੇੜੀ ਔਰਤਾਂ ਤੋਂ ਨਫ਼ਰਤ ਆ ਤਾਂ ਫਿਰ ਜਿਹੜੀ ਸਾਡੀ ਘਰ ਵਾਲੀ ਆ ਉਹ ਕਿਵੇਂ ਸਾਨੂੰ ਝੱਲਦੀ ਹੋਊਗੀ? ਔਰਤਾਂ ਜਦੋਂ ਤਿਆਰ ਹੁੰਦੀਆਂ ਨੇ, ਕੱਪੜੇ ਲੈਂਦੀਆਂ ਨੇ, ਮੇਕਅਪ ਕਰਦੀਆਂ ਨੇ, ਤਾਂ ਇਹ ਮੰਨਿਆ ਜਾਂਦਾ ਏ ਕਿ ਔਰਤਾਂ ਦਾ ਇਹ ਮਾੜਾ ਪੱਖ ਆ, ਉਹਦੇ ਮਜ਼ਾਕ ਵੀ ਉਡਾਏ ਜਾਂਦੇ ਆ, ਕਮੈਂਟ ਕਮੇਡੀਆਂ ਉਹਦੇ ਤੇ ਬੜੀਆਂ ਜ਼ਿਆਦਾ ਬਣਾਈਆਂ ਜਾਂਦੀਆਂ। ਪਰ ਜਦੋਂ ਹੀ ਮੈਂ ਕਦੇ ਔਰਤਾਂ ਨਾਲ ਇਸ ਵਿਸ਼ੇ ਤੇ ਗੱਲ ਕਰਾਂ ਤਾਂ ਬਹੁਤ ਸਾਰੀਆਂ ਔਰਤਾਂ, ਵੱਡੀ ਗਿਣਤੀ ਔਰਤਾਂ ਇਹ ਕਹਿੰਦੀਆਂ ਨੇ ਕਿ ਸਾਡੇ ਘਰ ਵਾਲੇ ਨਸ਼ਾ ਕਰਦੇ ਨੇ, ਸਾਡੇ ਪਿਓ ਨਸ਼ਾ ਕਰਦੇ ਨੇ, ਸਾਡੇ ਭਰਾ ਨਸ਼ਾ ਕਰਦੇ ਨੇ, ਉਹ ਆਪ ਤਾਂ ਸ਼ਰਾਬ ਦੀਆਂ ਜਿਹੜੀਆਂ ਬੋਤਲਾਂ ਲੈ ਲੈ ਕੇ ਆਉਂਦੇ ਮਹਿੰਗੀਆਂ, ਹਰ ਰੋਜ਼ ਸ਼ਰਾਬ ਦੀ ਬੋਤਲ ਤੇ ਕਿੰਨੇ ਪੈਸੇ ਖਰਚ ਹੁੰਦੇ, ਆਪ ਤਾਂ ਉਹ ਉਡਾਉਂਦੇ ਆ ਤੇ ਸਾਡੇ ਕੱਪੜੇ ਉਹਨਾਂ ਨੂੰ ਦੀਂਹਦੇ ਆ, ਸਾਡਾ ਮੇਕਅਪ ਦੀਂਹਦਾ। ਜਦੋਂ ਇਹ ਉਡਾ ਸਕਦੇ ਆ, ਫਾਲਤੂ ਸ਼ਰਾਬ ਪੀ ਕੇ ਪੈਸਾ ਬਰਬਾਦ ਕਰ ਸਕਦੇ, ਇਕੱਲਾ ਸ਼ਰਾਬ ਹੀ ਨਹੀਂ, ਬੀੜੀਆਂ, ਸਿਗਰਟਾਂ, ਪਤਾ ਨਹੀਂ ਕੀ ਕੀ, ਤੰਬਾਕੂ ਤੰਬੂਕੂ ਵਗੈਰਾ, ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਜਿਹੜੇ ਹੈਗੇ ਆ, ਸਾਡੇ ਜਿਹੜੇ ਪਰਿਵਾਰਕ ਮੈਂਬਰ ਆ ਜੇ ਉਹ ਕਰਦੇ ਆ ਤਾਂ ਅਸੀਂ ਨਹੀਂ ਆਪਣਾ ਫੈਸ਼ਨ ਕਰ ਸਕਦੀਆਂ। ਪਰ ਚਲੋ ਇਹ ਔਰਤਾਂ ਦਾ ਵੀ ਪੱਖ ਗਲਤ ਆ ਤੇ ਇਹ ਮਰਦਾਂ ਦੇ ਵੀ ਜਿਹੜੇ ਨਸ਼ੇ ਕਰਨੇ ਆ ਗਲਤ ਆ। ਇੱਕ ਤਾਂ ਉਹ ਆਪਣੀ ਸਿਹਤ ਨੂੰ ਹਾਨੀ ਪਹੁੰਚਾਉਂਦੇ ਨੇ, ਆਪਦੀ ਸਿਹਤ ਖਤਮ ਕਰਦੇ ਨੇ, ਤੇ ਦੂਜਾ ਜਿਹੜਾ ਹੈਗਾ ਉਹ ਧਨ ਮਣੀ ਪੈਸਾ ਉਹਨੂੰ ਬਰਬਾਦ ਕਰਦੇ ਨੇ, ਤੇ ਤੀਜਾ ਜਿਹੜਾ ਘਰ ਟੁੱਟਦੇ ਨੇ, ਘਰ ਵਿੱਚ ਕਲੇਸ਼ ਦਾ ਮਾਹੌਲ ਬਣਦਾ। ਤਾਂ ਇਹ ਜਿਹੜੀ ਹੈਗੀ ਆ ਚੀਜ਼, ਇਹਨੂੰ ਇਹ ਜਿਹੜੇ ਨਸ਼ੇ ਆ ਇਹਨਾਂ ਨੂੰ ਛੱਡਣਾ ਚਾਹੀਦਾ। ਜੇਕਰ ਅਸੀਂ ਅੱਜ ਧਿਆਨ ਨਾ ਦਿੱਤਾ ਤਾਂ ਜਿਵੇਂ ਇਹ ਕਦੇ-ਕਦੇ ਸਾਨੂੰ ਹੈਰਾਨ ਹੈਰਾਨ ਕਰਦੀਆਂ ਖਬਰਾਂ ਕਿ ਕੁੜੀ ਨੇ ਆਹ ਡਿਮਾਂਡ ਕਰ ਲਈ, ਆਹ ਨਸ਼ੇ ਦੀ ਡਿਮਾਂਡ ਕਰ ਲਈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਇਹੋ ਜਿਹੀ ਕੁੜੀ ਆ ਜੂਗੀ, ਇਹੋ ਜਿਹੀ ਧੀ ਆ ਜੂਗੀ ਜਿਹੜੀ ਨਸ਼ਿਆਂ ਨਾਲ ਲਬਰੇਜ਼ ਹੋਊਗੀ, ਨਸ਼ਿਆਂ ਦੀ ਤੁਹਾਡੇ ਤੋਂ ਡਿਮਾਂਡ ਕਰੂਗੀ। ਜਿਹੜੀਆਂ ਕੁੜੀਆਂ ਸਾਨੂੰ ਆਮ ਹੀ ਮਿਲਣਗੀਆਂ, ਪੈਗ ਲਾਉਂਦੀਆਂ, ਬੀੜਾ, ਸਿਗਰਟ ਤੇ ਚਿੱਟੇ ਵਰਗੇ ਨਸ਼ੇ ਕਰਦੀਆਂ, ਕਿਉਂਕਿ ਹੁਣ ਹੀ ਕਾਫੀ ਕੁੜੀਆਂ ਹੈਗੀਆਂ ਇਹੋ ਜਿਹੀਆਂ ਜਿਹੜੀਆਂ ਜਿਹੜੀਆਂ ਚਿੱਟੇ ਵਰਗੇ ਧੰਦੇ ਕਰਦੀਆਂ, ਨਸ਼ੇ ਕਰਦੀਆਂ ਤੇ ਬੀੜੀਆਂ ਸਿਗਰਟਾਂ ਪੀਂਦੀਆਂ, ਸ਼ਰਾਬਾਂ ਪੀਂਦੀਆਂ ਵਾ। ਤਾਂ ਐਵੇਂ ਹੀ ਹੁਣ ਜਿਹੜੇ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਨੱਥ ਨਾ ਪਾਈ, ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਾ ਦਿੱਤਾ, ਸਰਕਾਰਾਂ ਦਾ ਧਿਆਨ ਇੱਧਰ ਨੂੰ ਨਾ ਖਿੱਚਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਜਿਹੜੀਆਂ ਆਮ ਜਿਹੀਆਂ ਬਣ ਕੇ ਰਹਿ ਜਾਣਗੀਆਂ, ਜਿਵੇਂ ਇਹ ਲੁਧਿਆਣੇ ਦੀ ਕੁੜੀ ਨੇ ਕੀਤਾ ਕਿ ਆਪਣੇ ਸਹੁਰੇ ਘਰ ਦੇ ਵਿੱਚ ਪਹਿਲੇ ਹੀ ਦਿਨ ਉਹਨੇ ਆਪਣੇ ਪਤੀ ਤੋਂ ਡਿਮਾਂਡ ਕੀਤੀ ਕਿ ਮੈਨੂੰ ਬੀਅਰ ਚਾਹੀਦੀ ਹੈ। ਫਿਰ ਬੀਅਰ ਦੇ ਨਾਲ ਗਾਂਜਾ ਮੰਗ ਲਿਆ ਤੇ ਫਿਰ ਗਾਂਜੇ ਦੇ ਨਾਲ ਬੱਕਰੇ ਦਾ ਮੀਟ ਮੰਗ ਲਿਆ, ਮਾਸ ਮੰਗ ਲਿਆ। ਤੇ ਬਾਅਦ ਵਿੱਚ ਘਰ ਵਿੱਚ ਉਸੇ ਹੀ ਦਿਨ, ਖੁਸ਼ੀਆਂ ਦਾ ਦਿਨ ਸੀ, ਉਸੇ ਹੀ ਦਿਨ ਝਗੜਾ ਹੋ ਗਿਆ, ਬਵਾਲ ਮੱਚ ਗਿਆ, ਮਾਮਲਾ ਥਾਣੇ ਪਹੁੰਚ ਗਿਆ। ਤਾਂ ਫਿਰ ਜਿਹੜੇ ਦੋਨੇ ਪਰਿਵਾਰ ਸੀਗੇ ਆਪਸ ਵਿੱਚ ਉਲਝੇ ਨਜ਼ਰ ਆਏ। ਧੀ ਵਾਲਾ ਧੀ ਵਾਲੇ ਧੀ ਦਾ ਪੱਖ ਲੈ ਰਹੇ ਸੀ ਤੇ ਪੁੱਤ ਵਾਲੇ ਪੁੱਤ ਦਾ ਪੱਖ ਲੈ ਰਹੇ ਸੀ। ਬਹੁਤ ਸਾਰੇ ਲੋਕ ਇਹ ਕਮੈਂਟ ਵੀ ਕਰ ਰਹੇ ਆ ਕਿ ਕੁੜੀ ਵਾਲੇ ਗਲਤ ਕਰ ਰਹੇ ਆ। ਠੀਕ ਆ, ਗਲਤ ਆ, ਕੁੜੀ ਦਾ ਨਸ਼ਾ ਕਰਨ ਕਰਨਾ ਵੀ ਗਲਤ ਆ, ਤੇ ਜੇਕਰ ਮੁੰਡੇ ਘਰ ਘਰ ਹੀ ਇਹੋ ਜਿਹੇ ਨਸ਼ੇ ਕਰਦੇ ਆ ਤੇ ਉਹਨਾਂ ਦਾ ਨਸ਼ਾ ਕਰਨਾ ਵੀ ਗਲਤ ਆ। ਮਤਲਬ ਨਸ਼ਾ ਤਾਂ ਚਾਹੇ ਮੁੰਡਾ ਕਰੇ ਚਾਹੇ ਕੁੜੀ ਕਰੇ, ਉਹ ਓਨਾ ਹੀ ਗਲਤ ਆ। ਪਰ ਕੁੜੀ ਦੀ ਗੱਲ ਹੋਣ ਕਰਕੇ ਸਾਨੂੰ ਹੈਰਾਨੀ ਲੱਗਦੀ ਆ, ਪਰ ਮੁੰਡਿਆਂ ਨੂੰ ਅਸੀਂ ਕਾਮਨ ਹੀ ਸਮਝ ਲੈਂਦੇ ਆ। ਪਰ ਜਿੰਨੀ ਤਕਲੀਫ ਮੁੰਡੇ ਨੂੰ ਆ ਕੁੜੀ ਦੇ ਨਸ਼ੇ ਤੋਂ, ਉਸ ਤੋਂ ਕਈ ਗੁਣਾ ਜ਼ਿਆਦਾ ਜਿਹੜੀ ਇੱਕ ਔਰਤ ਆ ਉਹ ਤਸ਼ੱਦਦ ਸਹਿੰਦੀ ਆ ਮਰਦ ਦੇ ਨਸ਼ੇ ਕਰਕੇ, ਕਿਉਂਕਿ ਉਹਨੇ ਵੀ ਆਪਣਾ ਜਿਹੜਾ ਦੁੱਖ ਸੁੱਖ ਹੁੰਦਾ ਏ, ਆਪਣੇ ਮਨ ਦੀ ਹਾਲਤ ਆਪਣੇ ਪਤੀ ਨਾਲ ਹੀ ਸ਼ੇਅਰ ਕਰਨੀ ਹੁੰਦੀ ਆ। ਤੇ ਜਦੋਂ ਉਹ ਨਸ਼ੇੜੀ ਹੋ ਕੇ ਘਰ ਆਉਂਦਾ ਤਾਂ ਉਹਦੀਆਂ ਉਲਟੀਆਂ ਸਾਫ਼ ਕਰਦੀ, ਉਹਦਾ ਗੰਦ ਸਾਫ਼ ਕਰਦੀ ਔਰਤ ਨੂੰ ਕਿੰਨਾ ਦੁੱਖ ਪਹੁੰਚਦਾ ਹੋਊਗਾ। ਸੋ ਇਹ ਨਸ਼ੇ ਤੋਂ ਸਾਨੂੰ ਸਾਰਿਆਂ ਨੂੰ ਰੋਕਣਾ ਚਾਹੀਦਾ ਹੈ। ਨਸ਼ੇ ਬੰਦ ਕਰਨ ਦੀ, ਕਰਾਉਣ ਦੀ ਡਿਮਾਂਡ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ।